ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰਤਾਰਪੁਰ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਆਪਣੀਆਂ ਉਦਾਸੀਆਂ ਦੇ ਦੌਰਾਨ ਆਪਣੇ ਪਰਿਵਾਰ ਨੂੰ ਮਿਲਣ ਰਾਏ ਭੋਏ ਦੀ ਤਲਵੰਡੀ ਅੱਜ ਪਾਕਿਸਤਾਨ ਦੇ ਵਿੱਚ ਆਏ ਤੇ ਇਸ ਅਸਥਾਨ ਤੇ ਆ ਕੇ ਉਹਨਾਂ ਨੇ ਆਪਣੇ ਅੰਤਮ ਸਮੇਂ ਇਹ ਅਠਾਰਾਂ ਸਾਲ ਖੇਤੀ ਕੀਤੀ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਦਿੱਤਾ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਅੱਜ ਪਾਕਿਸਤਾਨ, ਇਹ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਥਿਤ ਹੈ ਜੀ। ਸੋ ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਜੀ ਦੇ ਜੀ। ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਜਾਣ ਤੋਂ ਪਹਿਲਾਂ ਤੁਸੀਂ ਡੇਰਾ ਬਾਬਾ ਨਾਨਕ ਤੋਂ ਕੋਰੀਡੋਰ ਤੇ ਪਹੁੰਚਦੇ ਹੋ, ਜੋ ਕਿ ਬਿਲਕੁਲ ਇੱਕ ਏਅਰਪੋਰਟ ਦੀ ਦੀ ਤਰ੍ਹਾਂ ਬਣਿਆ ਹੋਇਆ ਹੈ, ਜਿੱਥੇ ਕਿ ਤੁਹਾਨੂੰ ਜਿਸ ਤਰ੍ਹਾਂ ਆਪਾਂ ਏਅਰਪੋਰਟ ਦੇ ਵਿੱਚੋਂ ਦੀ ਲੰਘਦੇ ਹਾਂ ਕਿਸੇ ਕੰਟਰੀ ਦੇ ਵਿੱਚ ਜਾਣ ਵਾਸਤੇ, ਇਸੇ ਹੀ ਤਰ੍ਹਾਂ ਇੱਥੇ ਵੀ ਸਾਰੇ ਪੜਾਵਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਤੁਸੀਂ ਆਪਣੀ ਇਮੀਗ੍ਰੇਸ਼ਨ ਕਰਾਉਣ ਤੋਂ ਬਾਅਦ ਤੁਹਾਨੂੰ ਉਹ ਆਪਣੇ ਵਹੀਕਲ ਦੇ ਨਾਲ ਪਾਕਿਸਤਾਨ ਦੇ ਗੇਟ ਦੇ ਵਿੱਚ ਤੱਕ ਛੱਡ ਕੇ ਆਉਂਦੇ ਹਨ ਅਤੇ ਉਸ ਤੋਂ ਬਾਅਦ ਤੁਹਾਨੂੰ ਬੱਸ ਦੇ ਵਿੱਚ ਬਿਠਾ ਕਰਕੇ ਅੱਗੇ ਲੈ ਕੇ ਜਾਂਦੇ ਹਨ। ਬੜੇ ਪ੍ਰੇਮ ਅਤੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਦੀ ਜਿਹੜੀ ਬੋਲ ਬਾਣੀ ਹੈ, ਬਹੁਤ ਵਧੀਆ ਹੈ। ਹਰ ਇੱਕ ਰਸਤੇ ਦੇ ਵਿੱਚ ਜਾਂਦਿਆਂ ਤੁਹਾਨੂੰ ਗੁਰੂ ਘਰ ਦੀਆਂ ਗੱਲਾਂ ਅਤੇ ਗੁਰੂ ਘਰ ਦੇ ਇਤਿਹਾਸ ਬਾਰੇ ਹਰ ਇੱਕ ਨੌਲੇਜ ਜਾਣਕਾਰੀ ਦਿੰਦੇ ਹਨ। ਤੇ ਇਹ ਅਸੀਂ ਹੁਣ ਸਾਰੇ ਪੜਾਵਾਂ ਚ ਵਿੱਚ ਲੰਘ ਕਰਕੇ ਬੱਸ ਦੇ ਵਿੱਚ ਬੈਠ ਕਰਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਾਕਿਸਤਾਨ ਦੇ ਵਿੱਚ ਦਾਖਲ ਹੋ ਚੁੱਕੇ ਹਾਂ। ਇਹ ਦਰਿਆ ਰਾਵੀ ਦਰਿਆ, ਜੋ ਕਿ ਪੰਜਾਬ ਅਤੇ ਪਾਕਿਸਤਾਨ ਦੇ ਵਿੱਚ ਵਗਦਾ ਹੈ, ਲੰਘ ਕੇ ਪਹੁੰਚਣ ਤੇ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਪਹੁੰਚਣ ਤੇ ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਉਹ ਸਾਹਮਣੇ ਦਿਖਾਈ ਦੇ ਰਿਹਾ ਗੁਰਦੁਆਰਾ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਅਠਾਰਾਂ ਸਾਲ ਰਹਿ ਕਰਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਦਿੱਤਾ। ਇਹ ਸਭ ਸੰਗਤਾਂ ਅੱਜ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੀਆਂ ਹਨ। ਇਹ ਬਹੁਤ ਸੁੰਦਰ ਅਤੇ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੋਂ ਪਹਿਲਾਂ ਉੱਥੇ ਦੇ ਸਿਕਿਉਰਿਟੀ ਗਾਰਡ ਤੁਹਾਨੂੰ ਗਾਈਡੈਂਸ ਕਰਦੇ ਹਨ ਇਸ ਗੁਰਦੁਆਰਾ ਸਾਹਿਬ ਜੀ ਦੇ ਬਾਬਤ।
ਦਰਵਾਜ਼ੇ ਦੇ ਨਾਲ ਹੀ ਆਸੇ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ ਹੋਵੇਗਾ, ਉੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ ਨੇ।
ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਤੁਸੀਂ ਹੱਥ ਧੋਣੇ ਨੇ, ਦਰਵਾਜ਼ੇ ਤੋਂ ਵਾਪਸ ਇੱਧਰ ਆ ਕੇ ਇਸ ਤਰ੍ਹਾਂ ਬਾਹਰ ਦੀਵਾਰ ਨਾਲ ਵਾਸ਼ ਬੇਸਿਨ ਲੱਗਿਆ, ਬਾਹਰ ਆ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਤੇ ਜਿਹੜੇ ਲੋਕ ਤੁਹਾਡੇ ਚੋਂ ਲੰਗਰ ਜਾਂ ਰਸਦ ਲੈ ਕੇ ਆਏ ਹੋਏ ਨੇ, ਡਿਉਢੀ ਦੇ ਅੰਦਰ ਜਾ ਕੇ ਐਂਡ ਤੇ ਇਸ ਕਾਰਨਰ 'ਚ ਇੱਕ ਕਾਊਂਟਰ ਲੱਗਿਆ ਹੋਇਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਲੈਣਾ। ਉਸੇ ਲੰਗਰ ਜਮ੍ਹਾਂ ਕਰਨ ਵਾਲੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇਸ ਪਾਸੇ ਨੂੰ ਇੱਕ ਬਰਾਂਡਾ ਬਣਿਆ ਹੋਇਆ ਔਰ ਉਸੇ ਬਰਾਂਡੇ 'ਚੋਂ ਤੁਸੀਂ ਅੰਦਰ ਇਨ ਹੋਣਾ। ਬਰਾਂਡੇ 'ਚ ਥੋੜ੍ਹਾ ਜਿਹਾ ਅੱਗੇ ਜਾਓਗੇ ਆਸੇ ਪਾਸੇ ਨੂੰ ਤੇ ਸੈਂਟਰ ਵਿੱਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੈ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਇਸ ਬਿਲਡਿੰਗ ਦੇ ਬਿਲਕੁਲ ਸੈਂਟਰ 'ਚ ਨੇ। ਚਾਰਾਂ ਪਾਸੇ ਬਰਾਂਡੇ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ ਨੇ। ਗੁਰਦੁਆਰਾ ਸਾਹਿਬ ਦੇ ਥੋੜ੍ਹੀ ਕੋਲ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਖੂਹ ਸਾਹਿਬ ਤੋਂ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਪੈਕ ਬੋਤਲਾਂ ਮਿਲਦੀਆਂ ਨੇ ਅੰਮ੍ਰਿਤ ਜਲ ਦੀਆਂ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ ਫ੍ਰੀ ਆਫ ਕਾਸਟ। ਉਸ ਤੋਂ ਬਾਅਦ ਜੇ ਲੰਗਰ ਹਾਲ ਜਾਣਾ ਤੁਸੀਂ ਤੇ ਅੰਦਰ ਜਾ ਕੇ ਜਦੋਂ ਮੇਨ ਸੈਂਟਰਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਨੂੰ ਖੱਬੇ ਹੱਥ ਨੂੰ ਵੇਖੋਗੇ।
ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਸਮੂਹ ਸਾਧ ਸੰਗਤ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਉੱਥੋਂ ਦੀ ਮੈਨੇਜਮੈਂਟ ਕਮੇਟੀ ਦੇ ਵੱਲੋਂ, ਜੋ ਸ਼੍ਰੀ Kartarpur sahib Pakistan ਦੇ ਵਿੱਚ ਸੇਵਾ ਨਿਭਾ ਰਹੀ ਹੈ ਅਤੇ ਸਾਰੇ ਉਸ ਬਿਰਤਾਂਤ ਇਤਿਹਾਸ ਦੇ ਬਾਰੇ ਆਪ ਜੀ ਨੂੰ ਜਾਣਕਾਰੀ ਦਿੰਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਬਹੁਤ ਸਫਾਈ ਹੈ ਤੇ ਬਹੁਤ ਵੱਡਾ ਏਰੀਆ ਜਿਹੜਾ ਕਿ ਇੱਥੇ ਕਵਰ ਕੀਤਾ ਹੋਇਆ ਹੈ ਕਿ ਗੁਰਦੁਆਰਾ ਦੇਖ ਕੇ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿੱਥੇ ਤੁਹਾਡੇ ਕੰਨਾਂ ਦੇ ਵਿੱਚ ਬਾਣੀ ਦੇ ਸ਼ਬਦ ਪੈਂਦੇ ਹਨ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਭ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀਆਂ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਹਨ। ਤਿੰਨਾਂ ਦੇ ਦਰਸ਼ਨ ਦਿਦਾਰੇ ਕਰਕੇ ਸੰਗਤਾਂ ਆਪਣੇ ਤਨ ਮਨ ਨੂੰ ਨਿਹਾਲ ਕਰਦੀਆਂ ਹਨ। ਜਿੱਥੇ ਕਿ ਭਾਰਤ ਪੰਜਾਬ ਦੇ ਵਿੱਚੋਂ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀਆਂ ਹਨ, ਉੱਥੇ ਹੀ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਵੀ ਅਤੇ ਪਾਕਿਸਤਾਨ ਦੀਆਂ ਸੰਗਤਾਂ ਵੀ ਇੱਥੇ ਗੁਰਦੁਆਰਾ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀਆਂ ਹਨ, ਜਿੱਥੇ ਕਿ ਤੁਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਸ ਗੁਰੂ ਘਰ ਦੇ ਵਿੱਚ ਰਹਿ ਸਕਦੇ ਹੋ। ਸਵੇਰੇ ਅੱਠ ਵਜੇ ਜੋ ਕਿ ਬਾਰਡਰ ਦੇ ਰਾਹੀਂ ਇਹ ਰਸਤਾ ਖੁੱਲ੍ਹ ਜਾਂਦਾ ਹੈ ਅਤੇ ਚਾਰ ਵਜੇ ਤੱਕ ਤੁਸੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਇਸ ਗੁਰੂ ਘਰ ਦੇ ਵਿੱਚ ਆਉਣ ਵਾਸਤੇ ਜੋ ਸੰਗਤਾਂ ਪੰਜਾਬ ਜਾਂ ਭਾਰਤ ਤੋਂ ਆਉਂਦੀਆਂ ਹਨ, ਪਾਸਪੋਰਟ ਜ਼ਰੂਰੀ ਹੈ। ਤੁਹਾਨੂੰ ਇਸ ਦੀ ਅਪਾਇੰਟਮੈਂਟ ਲੈਣੀ ਪੈਂਦੀ ਹੈ। ਇੱਕ ਦਿਨ ਦੇ ਵਾਸਤੇ ਤੁਸੀਂ ਇੱਥੇ ਦਰਸ਼ਨ ਕਰਨ ਵਾਸਤੇ ਆ ਸਕਦੇ ਹੋ। ਤੁਹਾਡੇ ਪਾਸਪੋਰਟ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਮੋਹਰ ਨਹੀਂ ਲਾਈ ਜਾਂਦੀ।
ਇਹ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਏ ਤਾਂ ਮੁਸਲਮਾਨ ਧਰਮ ਨੇ ਉਹਨਾਂ ਦੀ ਚਾਦਰ ਨੂੰ ਦਫਨਾ ਕਰਕੇ ਮਜ਼ਾਰ ਬਣਾਈ ਅਤੇ ਸਿੱਖਾਂ ਨੇ ਉਹਨਾਂ ਦਾ, ਹਿੰਦੂਆਂ ਨੇ ਸੰਸਕਾਰ ਕਰਕੇ ਉਹਨਾਂ ਦੀ ਨਿਸ਼ਾਨੀ ਕਾਇਮ ਕੀਤੀ। ਕਿ ਇਹ ਬਹੁਤ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਅਤੇ ਭਾਰਤ ਸਰਕਾਰ ਦੇ ਵੱਲੋਂ ਇੱਕ ਸ਼ਲਾਘਾਯੋਗ ਕਦਮ ਅਪਣਾ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਜੋ ਕਿ ਕੋਰੀਡੋਰ ਕਰਤਾਰਪੁਰ ਲਾਂਘਾ ਅੱਜ ਦਰਸ਼ਨ ਕਰਨ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਇਹ ਉਹ ਖੂਹ ਜਿੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੇਤੀ ਕਰਦੇ ਰਹੇ ਜੀ। ਇਸ ਖੂਹ ਨੂੰ ਚਲਾ ਕੇ ਗੁਰੂ ਨਾਨਕ ਸਾਹਿਬ ਖੇਤੀ ਕਰਦੇ ਸਨ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।
ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰਤਾਰਪੁਰ ਸਾਹਿਬ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਹੋਕਾ ਦਿੱਤਾ ਤੇ ਇੱਥੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ।
ਆਪ ਸਮੂਹ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਪਹੁੰਚਣ ਦੀ ਬਖਸ਼ਿਸ਼। ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਜੋ ਕਿ ਜੀ ਆਇਆਂ ਨੂੰ ਆਖਦੇ ਹਾਂ welcome ਤੇ ਇਸ ਦੇ ਨਾਲ ਹੀ ਫਤਿਹ ਬੁਲਾਉਂਦੇ ਹਾਂ ਜੀ।
ਤੇ ਇਸ ਅਸਥਾਨ ਦੇ ਉੱਤੇ ਬੈਠ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੂਹ ਚਲਾਉਂਦੇ ਅਤੇ ਖੇਤੀ ਕਰਿਆ ਕਰਦੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਅਸਥਾਨ ਦੇ ਉੱਤੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਜੋ ਕਿ ਸਿੱਖਾਂ ਦੇ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਬਣੇ।
ਉਪਰੰਤ ਬਾਹਰ ਬਰਾਮਦੇ 'ਚ ਆਪ ਨਿਵਾਸੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ। ਸਰਦਾਰਾਂ ਵੱਲੋਂ ਨਾਲ ਲੈ ਕੇ ਜਾਣ ਵਾਸਤੇ ਲੰਗਰ ਵੀ ਤਿਆਰ ਹੈ।
ਤੇ ਇਸ ਅਸਥਾਨ ਦੇ ਉੱਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਏ ਤੇ ਮੁਸਲਮਾਨ ਅਕੀਦੇ ਨੇ ਆਪਣੇ ਅਨੁਸਾਰ ਉਹ ਜਿਹੜੀ ਚਾਦਰ ਸੀ ਉਸ ਨੂੰ ਦਫਨਾ ਕੇ ਮਜ਼ਾਰ ਬਣਾਈ ਅਤੇ ਸਿੱਖ ਅਤੇ ਹਿੰਦੂਆਂ ਨੇ ਉਸ ਦਾ ਸੰਸਕਾਰ ਕਰਕੇ ਇੱਥੇ ਇੱਕ ਸਮਾਧ ਬਣਾਈ।
ਸੋ ਹੁਣ ਗੁਰੂ ਘਰ ਵਿੱਚ ਇੱਕ ਘੰਟੇ ਬਾਅਦ ਆਪ ਦੇ ਸਮੇਂ ਸੀਮਾ ਮੁਤਾਬਕ ਬਾਰਾਂ ਵਜੇ, ਦਿਨ ਸਮਾਂ ਮੁਤਾਬਕ ਸਾਢੇ ਬਾਰਾਂ ਵਜੇ ਗੁਰੂ ਘਰ ਵਿੱਚ ਅਰਦਾਸ ਹੁੰਦੀ ਹੋਏਗੀ। ਜਿਨ੍ਹਾਂ ਸੰਗਤਾਂ ਨੇ ਅਰਦਾਸ ਕਰਵਾਉਣੀ ਹੋਵੇ ਜਾਂ ਬਾਹਰ ਸ੍ਰੀ ਗੁਰੂ ਨਾਨਕ ਦਰਬਾਰ ਵਿੱਚ ਬਾਹਰ ਕੜਾਹ ਪ੍ਰਸ਼ਾਦ ਦੀ ਦੇਗ ਛਕਣੀ ਹੈ, ਆਪ ਜੀ ਬਿਨਾਂ ਵਕਤ ਆਪਣੇ ਨਾਲ ਆਪਣਾ ਝੋਲਾ ਲੈ ਸਕਦੇ ਹੋ, ਸਕਦੇ ਹੋ।
ਇਹ ਦੋਵੇਂ ਹੀ ਜਿਹੜੀਆਂ ਜਗ੍ਹਾ ਹਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵਿੱਚ ਸੁਸ਼ੋਭਿਤ ਹਨ। ਦੂਰ ਦਰਾਡੇ ਤੋਂ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਹਨ।
ਅੰਮ੍ਰਿਤ ਵੇਲੇ ਸ੍ਰੀ ਗੁਰੂ ਘਰ ਦੀ ਹਜ਼ੂਰੀ ਰਾਗੀ ਠੀਕ ਠੀਕ ਇੱਥੇ ਨਮਸਤਕ ਸੋ ਆਪ ਜੀ ਗੁਰਮੁਖ ਸਰਵਣ ਕਰੋ ਜੀ, ਆਪਣੀ ਸਿਮਰਨ ਕਰੋ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਦੇ ਉੱਤੇ ਇਸ ਕੋਰੀਡੋਰ ਨੂੰ ਖੋਲ੍ਹਿਆ ਗਿਆ ਸੀ, ਜਿਸ ਦੇ ਤਹਿਤ ਤੁਸੀਂ ਪੰਜਾਬ ਤੋਂ, ਭਾਰਤ ਤੋਂ ਇਸ ਗੁਰਦੁਆਰਾ ਸਾਹਿਬ ਇੱਕ ਦਿਨ ਵਾਸਤੇ ਤੁਸੀਂ ਆਣ ਕੇ ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਰਸ਼ਨ ਦਿਦਾਰੇ ਕਰ ਸਕਦੇ ਹੋ।
ਸਵਈਆਂ, ਬੇਅਦਬੀ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੇਵਲ ਇਸ ਸਥਾਨ ਦੇ ਹੀ ਦਰਸ਼ਨ ਕਰ ਸਕਦੇ, ਇਸ ਤੋਂ ਬਾਹਰ ਨਹੀਂ ਤੁਸੀਂ ਜਾ ਸਕਦੇ। ਚਾਰ ਵਜੇ ਜਿਹੜੀ ਇਸ ਦੀ ਐਂਟਰੀ ਬੰਦ ਹੋ ਜਾਂਦੀ ਹੈ, ਉਸ ਤੋਂ ਤੁਹਾਨੂੰ ਵਾਪਸ ਜਾਣਾ ਪੈਂਦਾ। ਤੁਸੀਂ ਇਸ ਦੀ ਅਪਾਇੰਟਮੈਂਟ ਲੈ ਕਰਕੇ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਬਹੁਤ ਵਧੀਆ ਜਿਹੜਾ ਪ੍ਰਬੰਧ ਇਸ ਮੈਨੇਜਮੈਂਟ ਦਾ ਇੱਥੇ ਕੀਤਾ ਹੋਇਆ ਹੈ। ਸ਼੍ਰੀ ਕਰਤਾਰਪੁਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ।
ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠ ਕਰਕੇ ਖੂਹ ਚਲਾਇਆ ਕਰਦੇ ਸਨ ਉਹ ਸਾਹਮਣੇ, ਤੇ ਉੱਥੋਂ ਇਹ ਸਾਰੀ ਖੇਤੀ ਕਰਿਆ ਕਰਦੇ ਸਨ। ਤੇ ਅਠਾਰਾਂ ਸਾਲ ਤਕਰੀਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਅਸਥਾਨ ਦੇ ਉੱਤੇ ਰਹੇ ਹਨ ਜੀ।
ਬਹੁਤ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰਨ ਇਸ ਅਸਥਾਨ ਤੇ ਆਉਂਦੀਆਂ ਹਨ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਖੇਤੀ ਹੈ ਜੀ ਇੱਧਰ, ਉਹਨਾਂ ਦੇ ਨਾਮ ਤੇ ਉੱਤੇ ਅੱਜ ਵੀ ਇੱਥੇ ਖੇਤੀ ਕੀਤੀ ਜਾਂਦੀ ਹੈ ਜੀ। ਤੇ ਇਸ ਦੇ ਨਾਲ ਹੀ ਪਰਲੀ ਸਾਈਡ ਦੇ ਉੱਤੇ ਰਾਵੀ ਦਰਿਆ ਹੈ ਜੀ, ਤੇ ਰਾਵੀ ਦਰਿਆ ਤੋਂ ਨਾਲ ਹੀ ਅਗਲੇ ਬੰਨੇ ਪੰਜਾਬ। ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸੀ ਉਸ ਸਮੇਂ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਇਮਰਾਨ ਖਾਨ ਹੈ ਅਤੇ ਭਾਰਤ ਦੇ ਵੱਲੋਂ ਨਰਿੰਦਰ ਮੋਦੀ ਜੀ, ਉਹਨਾਂ ਦੇ ਵੱਲੋਂ ਇਹ ਕੋਰੀਡੋਰ ਖੋਲ੍ਹਿਆ ਗਿਆ ਸੀ ਤੇ ਇਹ ਚੀਜ਼ਾਂ ਬਣਾਈਆਂ ਗਈਆਂ। ਅੱਜ ਵੀ ਉਹਨਾਂ ਦਾ ਨਾਮ ਉੱਥੇ ਮਿਸਟਰ ਇਮਰਾਨ ਖਾਨ ਹੈ। ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆਈਆਂ ਸੀ ਜਦੋਂ ਇਸ ਨੂੰ ਖੋਲ੍ਹਿਆ ਗਿਆ ਸੀ। ਅੱਜ ਵੀ ਸੰਗਤਾਂ ਨਤਮਸਤਕ ਹੁੰਦੀਆਂ ਹਨ ਇਸ ਸਥਾਨ ਦੇ ਉੱਤੇ। ਬਹੁਤ ਜ਼ਿਆਦਾ ਪ੍ਰੇਮ ਪਿਆਰ ਜਿਹੜੇ ਲੋਕ ਇੱਥੇ ਦੇ ਹਨ, ਜਦੋਂ ਸਿੱਖ ਸੰਗਤਾਂ ਆਉਂਦੀਆਂ ਹਨ ਉਹਨਾਂ ਨੂੰ ਕਰਦੇ ਹਨ। ਲੰਗਰ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਹੈ, ਸਾਫ਼ ਸਫਾਈ ਬਹੁਤ ਜ਼ਿਆਦਾ ਹੈ। ਬੜੇ ਪ੍ਰੇਮ ਪਿਆਰ ਤੇ ਰਿਸਪੈਕਟ ਦੇ ਨਾਲ ਜਿੰਨੇ ਵੀ ਤੁਸੀਂ ਪੜਾਵਾਂ ਦੇ ਵਿੱਚੋਂ ਲੰਘਦੇ ਹੋ, ਚਾਹੇ ਉਹ ਐਮੀਗ੍ਰੇਸ਼ਨ ਦੇ ਵਿੱਚੋਂ ਲੰਘਦੇ ਹੋ ਜਾਂ ਇਹਨਾਂ ਦੀ ਸਿਕਿਉਰਿਟੀ ਦੇ ਵਿੱਚੋਂ ਲੰਘਦੇ ਹੋ, ਬੜੇ ਪਿਆਰ ਦੇ ਨਾਲ ਇਹ ਬੋਲਦੇ ਹਨ ਤੁਹਾਨੂੰ ਤੇ ਨਾਲ ਗੱਲਬਾਤ ਕਰਦੇ ਹਨ ਕਿ ਬੜਾ ਵਧੀਆ ਲੱਗਾ ਕਿ ਇੱਥੇ ਆਣ ਕੇ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇਸ ਦਰਸ਼ਨ ਦਿਦਾਰੇ ਸਤਿਗੁਰਾਂ ਦੇ ਕਿਰਪਾ ਤਰਸ ਕਰਕੇ ਦਿੱਤੇ ਹਨ। ਦਰਸ਼ਨ ਦਿਦਾਰੇ ਜਿੱਥੇ ਸੰਗਤਾਂ ਕਰਦੀਆਂ ਹਨ, ਉੱਥੇ ਗੁਰੂ ਕੇ ਲੰਗਰ ਵੀ ਇੱਥੇ ਸੁਸ਼ੋਭਿਤ ਹਨ, ਜਿੱਥੇ ਕਿ ਸੰਗਤਾਂ ਗੁਰੂ ਕਾ ਲੰਗਰ ਛਕ ਸਕਦੀਆਂ ਹਨ। ਚਾਹ ਦਾ ਲੰਗਰ, ਰਸ ਦਾ ਲੰਗਰ ਅਤੇ ਸੇਵਾਦਾਰ ਹਰ ਰੋਜ਼ ਇੱਥੇ ਆਣ ਕਰਕੇ ਗੁਰੂ ਕਾ ਲੰਗਰ ਤਿਆਰ ਕਰਦੇ ਹਨ। ਅਤੇ ਗੁਰੂ ਘਰ ਦੇ ਲੰਗਰ ਦੇ ਨਾਲ ਹੀ ਇੱਥੇ ਇੱਕ ਸਿੱਖ ਅਜਾਇਬ ਘਰ ਮਿਊਜ਼ੀਅਮ ਬਣਾਇਆ ਹੋਇਆ ਹੈ, ਜਿੱਥੇ ਕਿ ਪੁਰਾਤਨ ਕਿਸ ਤਰ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਦੇ ਕਿਸ ਤਰ੍ਹਾਂ ਇੱਥੇ ਪਹਿਲਾਂ ਦੀ ਜਿਹੜੀ ਦਿੱਖ ਹੈ, ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਿ ਤਸਵੀਰਾਂ ਦੇ ਵਿੱਚ ਕੈਦ ਕੀਤਾ ਹੋਇਆ ਹੈ। ਪੁਰਾਤਨ ਜਿਹੜੇ ਗੁਰਦੁਆਰਾ ਸਾਹਿਬਾਨ ਸਾਡੇ ਪਾਕਿਸਤਾਨ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਹਨ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਹੈ ਉਹ ਪਾਕਿਸਤਾਨ ਰਾਏ ਭੋਏ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰ ਨਨਕਾਣਾ ਸਾਹਿਬ ਜੀ ਦਾ ਹੈ। ਤੇ ਇਸ ਕਰਕੇ ਸਿੱਖ ਹਰ ਰੋਜ਼ ਆਪਣੀ ਅਰਦਾਸ ਦੇ ਵਿੱਚ ਵੀ ਬੇਨਤੀ ਕਰਦੇ ਹਨ ਕਿ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ, ਕਿ ਸਤਿਗੁਰ ਕਿਰਪਾ ਕਰਨ ਕਿ ਇਹ ਜੋ ਬਾਰਡਰ ਦੀਆਂ ਤਾਰਾਂ ਹਨ ਇਹ ਖੁੱਲ੍ਹ ਜਾਣ ਅਤੇ ਹਰ ਕੋਈ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕਣ। ਇਹ ਸਿੱਖ ਅਜਾਇਬ ਘਰ ਜਿੱਥੇ ਕਿ ਹਰ ਇੱਕ ਤਸਵੀਰ ਬਣਾਈ ਹੋਈ ਹੈ ਤੇ ਬਹੁਤ ਸਾਰਾ ਪ੍ਰੇਮ ਪਿਆਰ ਜਿਹੜੀ ਉੱਥੇ ਦੀ ਸੰਗਤ ਹੈ, ਜਦੋਂ ਮਿਲਦੇ ਹਨ, ਗੱਲਬਾਤ ਕਰਦੇ ਹਨ ਤਾਂ ਬਹੁਤ ਪ੍ਰੇਮ ਪਿਆਰ ਅਤੇ ਸਤਿਕਾਰ ਦਿੰਦੇ ਹਨ।
ਵਾਹਿਗੁਰੂ ਜੀ, ਹੁਣ ਦਰਸ਼ਨ ਦਿਦਾਰੇ ਕਰਕੇ ਗੁਰਦੁਆਰਾ ਸਾਹਿਬ ਜੀ ਤੋਂ ਬਾਹਰ ਆਏ ਹਾਂ। ਤੁਸੀਂ ਵੇਖ ਸਕਦੇ ਹੋ ਪਿੱਛੇ ਹੈਗੀ ਜੀ ਦਰਸ਼ਨੀ ਡਿਊੜੀ, ਤੇ ਦਰਸ਼ਨੀ ਡਿਊੜੀ ਤੋਂ ਹੁਣ ਬਾਹਰ ਨਿਕਲੇ ਆ ਜੀ। ਆਹ ਸਾਰਾ ਜਿਹੜਾ ਬਾਰਡਰ ਏਰੀਆ ਵਾ ਜੀ ਬਾਹਰ ਦਾ ਪਾਕਿਸਤਾਨ ਦਾ ਜੀ। ਤੇ ਹੁਣ ਅਸੀਂ ਚੱਲੇ ਆ ਮਾਰਕੀਟ।
ਕਿ ਇੱਥੇ ਬਾਹਰ ਮਾਰਕੀਟ ਬਣੀ ਹੋਈ ਆ। ਸੋ ਆਓ ਅੱਜ ਤੁਹਾਨੂੰ ਉਹ ਵੀ ਨਾਲ ਹੀ ਦਿਖਾਉਂਦੇ ਆ ਜੀ, ਬਾਜ਼ਾਰ ਦਿਖਾਉਂਦੇ ਆ ਪਾਕਿਸਤਾਨ ਦਾ, ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਬਣਿਆ ਹੋਇਆ ਜੀ।
ਹੁਣ ਤੁਹਾਨੂੰ ਲੈ ਚੱਲਦੇ ਹਾਂ ਕਿ ਜੋ ਬਾਜ਼ਾਰ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਨਾਲ ਬਣਿਆ ਹੋਇਆ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਅਤੇ ਵੱਡਾ ਪਾਰਕ, ਤੁਸੀਂ ਬੈਠ ਸਕਦੇ ਹੋ। ਤੇ ਬਾਜ਼ਾਰ ਦੇ ਵਿੱਚ ਜੋ ਕਿ ਭਾਈ ਅਜੀਤਾ ਜੀ ਬਾਜ਼ਾਰ ਹੈ, ਜਿੱਥੇ ਕਿ ਤੁਸੀਂ ਪਾਕਿਸਤਾਨੀ ਸੂਟ, ਕਮੀਜ਼, ਪਜਾਮੇ, ਹਰ ਇੱਕ ਚੀਜ਼ ਜਿਹੜੀ ਕਿ ਤੁਸੀਂ ਆਪਣੀ ਨਿਸ਼ਾਨੀ ਦੇ ਤੌਰ ਦੇ ਉੱਤੇ ਖੜਨੀ ਚਾਹੁੰਦੇ ਹੋ, ਤੁਸੀਂ ਲੈ ਕੇ ਜਾ ਸਕਦੇ ਹੋ। ਪਾਕਿਸਤਾਨੀ ਲੋਈਆਂ ਹਨ, ਪੰਜਾਬੀ ਸੂਟ ਹਨ, ਪੰਜਾਬੀ ਜੁੱਤੀਆਂ ਹਨ। ਹਰ ਇੱਕ ਚੀਜ਼ ਨੂੰ ਉਹਨਾਂ ਨੇ ਇਸ ਕਰਕੇ ਰੱਖਿਆ ਕਿ ਹਰ ਕੋਈ ਵਿਅਕਤੀ ਜਦੋਂ ਦਰਸ਼ਨ ਦੀਦਾਰੇ ਕਰਨ ਜਾਂਦਾ ਹੈ ਕਿ ਮੈਂ ਕੋਈ ਨਾ ਕੋਈ ਚੀਜ਼ ਉੱਥੋਂ ਲੈ ਕਰਕੇ ਵਾਪਸ ਜਾਵਾਂ, ਕਿ ਆਪਣੇ ਕੋਲ ਇੱਕ ਯਾਦ ਹੋਵੇ, ਇੱਕ ਨਿਸ਼ਾਨੀ ਹੋਵੇ। ਅਤੇ ਬੜਾ ਪ੍ਰੇਮ ਪਿਆਰ ਦੀ ਜਿਹੜੀ ਗੱਲ ਹੈ ਨਾ, ਉਹ ਤਾਂ ਸਭ ਤੋਂ ਪਰੇ ਹੈ ਇੱਥੇ ਦੀ, ਕਿ ਜਿਹੜੀ ਉਹਨਾਂ ਦੀ ਬੋਲ ਬਾਣੀ, ਹਰ ਇੱਕ ਨੂੰ ਜੀ ਆਇਆਂ ਆਖਣਾ। ਅਤੇ ਜੇਕਰ ਗੱਲ ਕਰੀਏ ਖਰੀਦੋ ਫਰੋਖਤ ਦੇ ਵਿੱਚ ਮਹਿੰਗਾਈ ਦੀ, ਤਾਂ ਕੋਈ ਇੰਨੀ ਜ਼ਿਆਦਾ ਨਹੀਂ, ਰੇਟ ਜਿਹੜੇ ਬਿਲਕੁਲ ਵਾਜਬ ਰੱਖੇ ਹੋਏ ਹਨ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਕਿਤੇ ਦੂਸਰੀ ਸਟੇਟ, ਆਪਣੇ ਭਾਰਤ ਪੰਜਾਬ 'ਚ ਵੀ ਜਾਂਦੇ ਹਾਂ, ਅਤੇ ਸਾਨੂੰ ਬਹੁਤ ਧਾਰਮਿਕ ਸਥਾਨਾਂ ਤੋਂ ਚੀਜ਼ਾਂ ਬਹੁਤ ਮਹਿੰਗੀਆਂ ਮਿਲਦੀਆਂ ਹਨ, ਪਰ ਨਹੀਂ, ਇੱਥੇ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਧਾਰਨ ਰੇਟ ਹਰ ਇੱਕ ਦੇ ਵੱਸ ਦੇ ਵਿੱਚ ਉਹਨਾਂ ਨੇ ਰੱਖੇ ਹੋਏ ਹਨ। ਆਹ ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਜੁੱਤੀਆਂ।
ਕਰਤਾਰਪੁਰ ਸਾਹਿਬ ਜੀ ਦੇ ਬਾਜ਼ਾਰ ਦੇ ਵਿੱਚ ਬੈਠੇ ਆਂ ਤੇ ਪਾਕਿਸਤਾਨੀ ਪਕੌੜਿਆਂ ਦਾ ਸਵਾਦ ਲੈਣ ਲੱਗੇ ਆਂ ਜੀ। ਤੇ ਇੱਥੇ ਤੁਸੀਂ ਹਰ ਇੱਕ ਚਾਹ ਪੀਣੀ ਹੋਵੇ, ਠੰਡਾ ਪੀਣਾ ਹੋਵੇ, ਮਠਿਆਈ ਖਾਣੀ ਹੋਵੇ ਤੇ ਪਕੌੜੇ, ਤੇ ਆ ਗਰਮਾ ਗਰਮ ਪਕੌੜੇ ਭਾਈ ਹੋਣੀ ਸਾਡੇ ਲੈ ਕੇ ਆਏ ਆ ਤੇ ਛਕਦੇ ਆ ਜੀ।
ਕੋਈ ਨਾਲ ਲਿਆਉਣ ਦੀ ਚੀਜ਼ ਤੇ ਨਹੀਂ ਜਿੱਦਾਂ ਲੋੜ, ਜਿੱਦਾਂ ਤੁਹਾਨੂੰ ਆਪਾਂ ਕਈ ਵਾਰ ਕਹਿੰਦੇ ਆ ਕਿ ਰਾਹ ਵਿੱਚ ਕੋਈ ਚੀਜ਼ ਲਿਆਉਣੀ ਪਏ, ਨਾਲ ਤੁਹਾਨੂੰ ਲੋੜ ਨਹੀਂ ਲਿਆਉਣ ਦੀ, ਇੱਥੇ ਲੰਗਰ ਦਾ ਹੀ ਪੂਰਾ ਪ੍ਰਬੰਧ ਹੈ।
ਵਧੀਆ ਸਾਰਾ, ਬਹੁਤ ਵਧੀਆ ਪ੍ਰੇਮ ਪਿਆਰ ਦੇ ਨਾਲ ਲੋਕ ਇਹ ਬੋਲਦੇ ਆ, ਵਧੀਆ ਸ਼ਾਂਤੀ ਵਾਲਾ ਇਲਾਕਾ।
ਬਹੁਤ ਛਕਾਉਂਦੇ ਨੇ ਪਿਆਰ ਦੇ ਨਾਲ।
ਲਓ ਜੀ, ਚਾਹ ਵੀ ਆ ਗਈ ਤੇ ਪਕੌੜੇ ਵੀ ਆ ਗਏ ਤੇ ਰੁਪਈਆ ਕਹਿੰਦਾ ਸਾਢੇ ਤੇਰਾਂ ਸੌ ਬਣ ਗਿਆ ਜੀ ਉਹ। ਪਾਕਿਸਤਾਨੀ ਸਾਢੇ ਤੇਰਾਂ ਸੌ ਰੁਪਏ ਦੀਆਂ ਦੋ ਪਲੇਟਾਂ ਪਕੌੜਿਆਂ ਦੀਆਂ ਤੇ ਪੰਜ ਕੱਪ ਚਾਹ ਦੇ।
ਪਰ ਨਹੀਂ, ਆਪਣੇ ਥੋੜੇ ਬਣਦੇ ਜੇ, ਜਿੱਦਾਂ ਆਪਣਾ ਚਾਰ ਪੰਜ ਸੌ ਰੁਪਏ ਲਾ ਲਓ, ਜਿੱਦਾਂ ਕੋਈ ਜ਼ਿਆਦਾ ਨਹੀਂ।
ਚਾਰ ਪੰਜ ਸੌ ਰੁਪਈਆ ਆਪਣਾ, ਨਹੀਂ ਨਹੀਂ, ਹੁਣ ਤਾਂ ਆਪਾਂ ਗੱਲ ਕਰਦੇ ਹਾਂ ਤੇਰਾਂ ਸੌ ਰੁਪਈਏ ਦੇ ਆ ਪਕੌੜੇ ਜੀ। ਇਹ ਤੁਸੀਂ ਦੇਖ ਰਹੇ ਆ ਜੀ ਕਰਤਾਰਪੁਰ ਸਾਹਿਬ ਕੋਰੀਡੋਰ ਵਾਲਾ ਬਾਜ਼ਾਰ ਜੀ, ਜਿੱਥੇ ਕਿ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸੂਟ, ਕਮੀਜ਼, ਪਜਾਮੇ ਪਾਕਿਸਤਾਨੀ, ਪੰਜਾਬੀ ਜੁੱਤੀਆਂ ਤੇ ਖਾਣ ਪੀਣ ਵਾਸਤੇ ਡਰਾਈ ਫਰੂਟ ਤੇ ਮਠਿਆਈ ਦੀਆਂ ਦੁਕਾਨਾਂ ਆ ਗਈਆਂ ਜੀ, ਚਾਹ ਪੀਣ ਵਾਸਤੇ ਦੁਕਾਨਾਂ ਆ ਗਈਆਂ। ਤੇ ਜਿਹੜੀ ਸੰਗਤ ਉੱਧਰੋਂ ਦਰਸ਼ਨ ਮੇਲੇ ਕਰਦੀ ਆ ਤੇ ਫਿਰ ਉਹ ਚਲੋ ਇੱਥੇ ਬਾਜ਼ਾਰ, ਇੱਥੇ ਹਰ ਕੋਈ ਇਹਦੇ ਮਨ ਦੀ ਚਾਹਨਾ ਹੁੰਦੀ ਤੇ ਇੱਥੇ ਕੋਈ ਇੱਥੇ ਦੀ ਯਾਦ ਕੋਈ ਲੈ ਕੇ ਜਾਈਏ। ਸੋ ਅੱਜ ਦਰਸ਼ਨ ਕੀਤੇ ਹਨ ਗੁਰਦੁਆਰਾ ਕਰਤਾਰਪੁਰ ਸਾਹਿਬ ਜੀ ਦੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਧੰਨਵਾਦ ਅਕਾਲ ਪੁਰਖ ਦਾ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਹੋਏ ਹਨ ਜੀ। ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਹੋਈ ਆਈ ਹੋਵੇਗੀ। ਕਿਰਪਾ ਕਰਕੇ ਸਾਡਾ YouTube channel Paggan_Wale_Sardaar P B zero nine ਜ਼ਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਖਾਲਸਾ, ਫਤਿਹ।